ਹੁਣ ਇੱਕ ਪਾਰਟੀ ਰਹਿ ਗਈ, ਉਹ ਹੈ ਵਾਰਿਸ ਪੰਜਾਬ। ਮੇਰਾ ਅੰਮ੍ਰਿਤਪਾਲ ਜੀ ਨਾਲ ਕੋਈ ਰੌਲਾ ਨਹੀਂ ਹੈ, ਪਰ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਸਾਰਿਆਂ ਨੇ ਦਮਦਮੀ ਟਕਸਾਲ ਬਾਰੇ ਸੁਣਿਆ ਹੈ? ਜਿਹਨੇ ਜਿਹਨੇ ਸੁਣਿਆ ਹੱਥ ਖੜਾ ਕਰੋ ਯਾਰ, ਹੱਥ ਖੜਾ ਕਰੋ ਚੱਜ ਨਾਲ। ਦਮਦਮੀ ਟਕਸਾਲ ਦੇ ਮੁਖੀ ਕਿਸੇ ਵੇਲੇ ਸੰਤ ਭਿੰਡਰਾਂ ਵਾਲਾ ਵੀ ਹੋਇਆ ਕਰਦੇ ਸੀ। ਹਾਂਜੀ, ਇਹ ਸਹੀ ਹੈ ਗੱਲ? ਬਿਲਕੁਲ। ਹੁਣ ਧੁੰਮਾ ਜੀ ਹੈ। ਕੋਈ ਦਮਦਮੀ ਟਕਸਾਲ ਦਾ ਬੰਦਾ ਕੋਈ ਐਮਪੀ ਦਾ ਇਲੈਕਸ਼ਨ ਲੜਿਆ ਹੈ? ਬੋਲੋ। ਕਿਉਂਕਿ ਉਹ ਧਰਮ ਦਾ ਪ੍ਰਚਾਰ ਹੀ ਕਰਦਾ ਹੈ। ਜਿਹੜਾ ਲੀਡਰ ਬਣ ਗਿਆ ਉਹ ਤਾਂ ਸਾਡੇ ਵਰਗਾ ਹੀ ਹੋ ਗਿਆ। ਫਿਰ ਪਾਰਟੀ ਬਣਾ ਲਈ, ਹੁਣ ਐਮਐਲਏ ਖੜੇ ਕਰਨ ਲੱਗ ਪਿਆ। ਕਹਿਣ ਦਾ ਮਤਲਬ ਤੁਸੀਂ ਇਹ ਨਾ ਕਰੋ ਮੈਂ ਧਰਮ ਦਾ ਪ੍ਰਚਾਰਕ ਹਾਂ, ਮੈਂ ਹੈਗਾ ਹੁਣ ਲੀਡਰ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਐਵੇਂ ਬਾਬੇ ਦਾ ਓਡਾ ਆਸਰਾ ਕੰਮ ਲੈ ਕੇ ਨਾ ਕੰਮ ਕਰੋ। ਇੱਕ ਉਹਨਾਂ ਦੇ ਫਲੈਕਸ ਦੇ ਨਾਲ ਫੋਟੋ ਲੱਗੀ ਹੈ ਸਰਬਜੀਤ ਖਾਲਸਾ ਦੀ, ਲੱਗੀ ਹੈ ਨਾ? ਬੋਲੋ ਬਈ ਯਾਰ, ਕੋਈ ਬੋਲਦਾ ਹੀ ਨਹੀਂ ਯਾਰ। ਸਰਬਜੀਤ ਖਾਲਸਾ ਫਰੀਦਕੋਟ ਤੋਂ ਐਮਪੀ ਹੈ, ਉਹਨੂੰ ਇਸ ਕਰਕੇ ਬਣਾਇਆ ਵੀ ਇਹ ਗੁਰਸਿੱਖਾਂ ਦੇ ਮਸਲੇ ਜਾ ਕੇ ਦਿੱਲੀ 'ਚ ਕਰੇਗਾ। ਚਲੋ ਮੰਨ ਲਿਆ ਅੰਮ੍ਰਿਤਪਾਲ ਤਾਂ ਜੇਲ੍ਹ 'ਚ ਹੈ। ਭੈਣ ਜੀ ਇੱਕ ਮਿੰਟ, ਰੋਟੀਆਂ ਆਪਾਂ ਖਾ ਆਵਾਂਗੇ ਮੇਰੀ ਭੈਣ ਕੋਲੇ। ਜਿਹੜਾ ਸਰਬਜੀਤ ਖਾਲਸਾ ਵੀ ਉਹ ਮੁੰਡਿਓ ਮਗਰਲੇ ਉਹ ਸੁਣ ਲਓ, ਸਰਬਜੀਤ ਖਾਲਸਾ ਨੂੰ ਲੋਕਾਂ ਨੇ ਜਿਤਾਇਆ 3 ਲੱਖ ਵੋਟਾਂ ਨਾਲ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ ਤੇ ਪਾਰਲੀਮੈਂਟ 'ਚ ਬੰਦੀ ਸਿੱਖਾਂ ਦੀ ਗੱਲ ਕਰੂਗਾ ਤੇ ਸਾਡੇ ਪੰਜਾਬ ਦੇ ਸਿੱਖਾਂ ਦੀ ਗੱਲ ਕਰੂਗਾ। ਲੈ 1.5 ਸਾਲ ਮੈਂ ਵੀ ਉੱਥੇ ਐਮਪੀ ਹਾਂ, ਮੈਂ ਵੀ ਜਿੱਤ ਗਿਆ ਐਤਕੀ ਲੁਧਿਆਣੇ। ਮੈਂ ਬਾਈ ਜੀ ਉਹਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ, ਉਹਨੇ ਬੋਲਣਾ ਤਾਂ ਸਵਾਹ ਸੀਗਾ। ਉਹਨੇ ਇਹ ਨਹੀਂ ਕਦੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਨੇ ਫਤਿਹ ਨਹੀਂ ਬੁਲਾਈ ਜਾ ਕੇ 1.5 ਸਾਲ ਦੀ ਪਾਰਲੀਮੈਂਟ 'ਚ, ਉਹ ਸਿੱਖੀ ਦਾ ਪ੍ਰਚਾਰ ਕਿਵੇਂ ਕਰੂਗਾ ਵੀ ਬੋਲੋ? ਤੁਸੀਂ ਗੁਰਦੁਆਰੇ 'ਚ ਭਾਈ ਬਿਠਾ ਲਓ ਤੇ ਉਹਨੂੰ ਕਹਿ ਵੀ ਪਾਠ ਕਰਨਾ ਹੈ, ਤੇ ਉਹ ਪਾਠ ਦੀ ਥਾਂ ਤੇ ਗਾਣੇ ਸੁਣੀ ਜਾਵੇ ਤੇ ਗੁਰਦੁਆਰੇ ਜਾਊ ਕੋਈ? ਕਥਾਵਾਚਕ ਗਲਤ ਕਥਾ ਕਰੀ ਜਾਵੇ, ਕੋਈ ਜਾਊਗਾ? ਫਿਰ ਇਹੋ ਜਿਹੇ ਲੋਕਾਂ ਨੂੰ ਐਮਪੀ ਬਣਾਉਣ ਦਾ ਫਾਇਦਾ ਕੀ ਹੋਇਆ ਬਾਈ? ਐਵੇਂ ਮਗਰ ਤਾਂ ਹੀ ਤਾਂ ਮੈਂ ਆਖਿਆ ਖੋਪੜੇ ਤੋਂ ਸੋਚੋ, ਜੇ ਅਮਰੀਕਾ ਕੈਨੇਡਾ ਬਣਾਉਣਾ ਹੈ, ਉੱਥੇ ਲੋਕ ਖੋਪੜੇ ਤੋਂ ਸੋਚਦੇ ਆ ਨਾਲ। ਜੇ ਨਾ ਸੋਚਿਆ ਤਾਂ ਆਪਣੇ ਹਾਲਾਤ ਹੋਰ ਖਰਾਬ ਹੋ ਜਾਣਗੇ। ਆ ਗੈਂਗਸਟਰ ਤਾਂ ਅਸੀਂ ਮਹੀਨੇ 'ਚ ਦੱਬ ਦਿਆਂਗੇ, ਇਹ ਲੱਭਿਆ ਨਹੀਂ ਕੋਈ ਹੋਣਾ ਗੈਂਗਸਟਰ ਪੰਜਾਬ 'ਚ ਜੇ ਸਾਡੀ ਸਰਕਾਰ ਆ ਗਈ। ਲਿਖ ਲਓ ਮੇਰੇ ਨਾਲ, ਤੁਹਾਡੇ ਨਾਲ ਵਾਅਦਾ ਕਰਦਾ।
ਤੇ ਡਰਨ ਡੁਰਨ ਦੀ ਲੋੜ ਨਹੀਂ ਹੈ ਕਿਸੇ ਨੂੰ ਬਾੜ ਤੋਂ। ਜਿੱਦੇ ਆਈ ਹੈ ਚਲੇ ਜਾਣਾ ਹੈ। ਐਵੇਂ ਮਾਰਦਾ ਦਬਕੇ। ਕਾਨੂੰਨ ਬਣਾਉਂਗਾ ਜਦੋਂ ਸਰਕਾਰ ਆਈ ਕਿ ਜਿਹੜਾ ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ 302 ਦੇਊਂਗਾ, ਉਹਦੇ ਪਿਓ ਤੇ ਵੀ 302 ਦੇਊਂਗਾ, ਉਹਦੀ ਘਰ ਵਾਲੀ ਤੇ ਵੀ 302 ਦੇਊਂਗਾ। ਕਾਨੂੰਨ ਬਣੂਗਾ। ਆਪ ਤਾਂ ਕੈਨੇਡਾ 'ਚ ਬੈਠਾ ਹੈ, ਉੱਥੋਂ ਪੈਸੇ ਭੇਜੀ ਜਾਂਦਾ ਹੈ, ਘਰ ਚੱਲੀ ਜਾਂਦਾ ਹੈ, ਤੇ ਸੇਕ ਉਹਦੇ ਘਰਦਿਆਂ ਨੂੰ ਵੀ ਲੱਗਣਾ ਚਾਹੀਦਾ। ਫੇਰ ਗੋਲੀ ਮਾਰਨੋਂ ਹਟੂਗਾ ਵੀ ਪਰਚੇ ਮੇਰੀਆਂ ਸਾਰਾ ਟੱਬਰ ਅੰਦਰ ਦੇਊਗਾ। ਹਾਂ, ਜਾਂ ਪਰਿਵਾਰ ਵਾਲੇ ਉਹਦੀ ਸਪੋਰਟ ਨਾ ਲੈਣ, ਫੇਰ ਕੋਈ ਗੱਲ ਨਹੀਂ ਵੀ ਮੰਨ ਲਓ ਮੁੰਡਾ ਕਪੁੱਤ ਹੋ ਗਿਆ, ਪੁੱਤ ਕਪੁੱਤ ਹੋ ਗਿਆ, ਵੀ ਪਰਿਵਾਰ ਨਹੀਂ, ਇਹ ਕੋਈ ਗੱਲ ਹੈ ਯਾਰ? ਪਰਿਵਾਰ ਤਾਂ ਲੈਂਦਾ ਵੱਡੀਆਂ ਗੱਡੀਆਂ, ਨਜ਼ਾਰੇ, ਕੋਠੀਆਂ, ਗੈਂਗਸਟਰ ਉੱਥੇ ਫੋਨ ਕਰਕੇ ਪੈਸੇ ਦੇਈ ਜਾਂਦਾ। ਛੱਡਣਾ ਨਹੀਂ ਕੋਈ ਇੱਕ ਵੀ ਜੇ ਸਰਕਾਰ ਕਾਂਗਰਸ ਦੀ ਆਈ। ਆ ਐਮਸੀਆਂ ਨੇ ਪੈਸੇ ਲੈ ਲਏ ਸਾਡੇ ਨੇ, ਵੇਖੋ ਹਾਲਾਤ ਵੇਖੋ। ਜਿਹੜੇ ਤਰਨਤਾਰਨ ਦੇ ਐਮਸੀ ਹੈ ਪੰਜ ਚਾਰ, ਉਹਨਾਂ ਨੇ ਡੀਸੀ ਸਾਹਿਬ ਫਿਰੌਤੀ ਲੈ ਲਈ ਕਿਸੇ ਤੋਂ, ਦੂਜੇ ਗੈਂਗਸਟਰ ਨੇ ਫਿਰੌਤੀ ਇਹਦੇ ਤੋਂ ਲੈ ਕੇ ਤੇ ਇਲੈਕਸ਼ਨ ਲੜਨ ਨੂੰ ਐਮਸੀਆਂ ਨੂੰ ਪੈਸੇ ਦੇਤੇ ਉਹਨੇ। ਲੈ, ਇਹ ਨਵਾਂ ਕੰਮ ਹੀ ਚੱਲ ਪਿਆ। ਉਹਦੇ ਚ ਐਮਸੀ ਵੀ ਗੁਨੇਗਾਰ ਹੈ। ਜਿੱਦੇ ਇਨਕੁਆਇਰੀ ਕਰੂੰਗਾ, ਨਾਲ ਐਮਸੀ ਨੂੰ ਵੀ ਨਾਲ ਲੈ ਕੇ ਆਉਂਗਾ, ਕਿਉਂਕਿ ਉਹਨੇ ਫਿਰੌਤੀ ਦੇ ਪੈਸੇ ਆਪਦੇ ਇਲੈਕਸ਼ਨਾਂ 'ਚ ਵਰਤੇ। ਗੈਂਗਸਟਰ ਤਾਂ ਇਦਾਂ ਬੰਦ ਕਰ ਦਿਆਂਗੇ। ਉਹ ਬਾਈ ਜੀ, ਸਾਈਡ ਤੇ ਹੋ ਜਾਓ ਯਾਰ, ਜਾਂ ਅੱਗੇ ਆ ਜਾਓ।
ਚੁੱਪ ਹੋ ਜਾਓ 2 ਮਿੰਟ, ਚੁੱਪ ਕਰਨਾ।
ਅੱਛਾ, ਅੰਮ੍ਰਿਤਪਾਲ ਦੇ ਪਿਤਾ ਜੀ ਕਹਿੰਦੇ ਆ ਸਾਡੇ ਬਾਪੂ ਜੀ,
ਉਹ ਕਾਕੇ ਬਹਿ ਜਾਓ ਬੱਚਿਓ।
ਅੰਮ੍ਰਿਤਪਾਲ ਦੇ ਪਿਤਾ ਜੀ ਸਾਡੇ ਬਾਪੂ ਜੀ ਕਹਿੰਦੇ ਯਾਰ ਨਸ਼ਾ ਬੰਦ ਕਰਨਾ ਹੈ ਅੰਮ੍ਰਿਤਪਾਲ ਜੀ ਨੇ, ਬਸ ਅੰਮ੍ਰਿਤਪਾਲ ਜੀ ਤਾਂ ਬਸ ਇਸ ਕੰਮ ਤੇ ਹੈ। ਮੈਨੂੰ ਦੱਸੋ ਵੀ ਨਸ਼ਾ ਕਿਵੇਂ ਬੰਦ ਹੋਊਗਾ? ਜਿਹੜੀ ਸਰਕਾਰ ਆਉਂਦੀ ਹੈ, ਆਹ ਅਖੀਰਲੀ ਗੱਲ ਹੈ, 1 ਮਿੰਟ ਲਾ ਕੇ ਧਿਆਨ ਨਾਲ ਸੁਣ ਲਿਓ, ਬੜੀ ਜ਼ਰੂਰੀ ਗੱਲ ਹੈ ਬੁੜੀਆਂ ਵਾਸਤੇ ਤੇ ਬੰਦਿਆਂ ਵਾਸਤੇ ਤੇ ਨੌਜਵਾਨਾਂ ਵਾਸਤੇ। ਜਿਹੜੀ ਸਰਕਾਰ ਆਉਂਦੀ ਹੈ ਉਹ ਕਹਿ ਦਿੰਦੀ ਹੈ ਮੈਂ ਨਸ਼ਾ ਬੰਦ ਕਰੂੰਗਾ। ਨਾ ਤਾਂ ਕਾਂਗਰਸੀਆਂ ਤੋਂ ਹੋਇਆ, ਨਾ ਅਕਾਲੀਆਂ ਤੋਂ ਹੋਇਆ। ਅਕਾਲੀ ਤਾਂ ਨਸ਼ਾ ਲੈ ਕੇ ਆਏ ਸੀ, ਉਹਨਾਂ ਵੇਲੇ ਆਇਆ ਸੀ ਚਿੱਟਾ। ਨਾ ਝਾੜੂ ਵਾਲਿਆਂ ਤੋਂ ਹੋਇਆ। ਅੰਮ੍ਰਿਤਪਾਲ ਕੋਲੇ ਕਿਹੜੀ ਗਿੱਦੜ ਸਿੰਗੀ ਹੈ ਜਿਹਦੇ ਨਾਲ ਉਹਨਾਂ ਦਾ ਬਾਪੂ ਨਸ਼ਾ ਖਤਮ ਕਰੂਗਾ? ਕੋਈ ਗਿੱਦੜ ਸਿੰਗੀ ਨਹੀਂ। ਜੇ ਕਾਂਗਰਸ ਦਾ ਰਾਜ ਦੁਬਾਰੇ ਵੀ ਆ ਗਿਆ ਤਾਂ ਵੀ ਨਸ਼ਾ ਨਹੀਂ ਬੰਦ ਹੋ ਸਕਦਾ, ਘਟ ਸਕਦਾ ਹੈ, ਘਟ ਸਕਦਾ ਤੇ ਬੰਦੇ ਬੱਚੇ ਮਰਨੋਂ ਮੈਂ ਬਚਾ ਸਕਦਾ। ਮੇਰੇ ਕੋਲ ਤਰੀਕਾ ਹੈ। ਕੀ ਹੈ ਤਰੀਕਾ? ਹੁਣ ਸੁਣੋ ਕੀ ਤਰੀਕਾ ਹੈ। ਇੱਕ ਤਾਂ ਨਸ਼ੇ ਸੁਣ ਲਓ, ਮੁੰਡਾ ਗੋਹਾ ਕੂੜਾ ਕਰਕੇ ਤੁਸੀਂ ਪੜ੍ਹਾਉਣੀ ਹੈ, ਕੁੜੀ ਨੂੰ ਪੜ੍ਹਾਇਆ, ਉਹ ਫਿਰਦੇ ਆ ਵਿਹਲੇ, ਉਹਨਾਂ ਨੂੰ ਕੋਈ ਨੌਕਰੀ ਨਹੀਂ ਦਿੰਦਾ।
ਜਦੋਂ ਨੌਕਰੀ ਨਹੀਂ ਦਿੰਦਾ, ਉਹ ਸੜਕਾਂ ਤੇ, ਚੌਂਕਾਂ ਤੇ, ਫਿਰ ਹੌਲੀ ਹੌਲੀ ਉਹ ਨਸ਼ੇ ਦੇ ਆਦੀ ਹੋ ਸਕਦੇ ਆ, ਕਿਉਂਕਿ ਪੜ੍ਹ ਕੇ ਗੋਹਾ ਕੂੜਾ ਤਾਂ ਹੁੰਦਾ ਨਹੀਂ ਉਹਨਾਂ ਤੋਂ। ਜੇ ਮੁੰਡਾ 9 ਵਜੇ ਜਾਵੇ ਤੇ ਰਾਤ ਨੂੰ 5 ਵਜੇ ਆਵੇ ਬੱਸ ਤੇ, 40,000 ਰੁਪਏ ਦੀ ਨੌਕਰੀ ਕਰਕੇ ਸਰਕਾਰੀ, ਤੇ ਨਸ਼ਾ ਘਟੂਗਾ, ਘਟੂਗਾ, ਬੰਦ ਨਹੀਂ ਹੁੰਦਾ। ਦੂਜਾ ਤਰੀਕਾ ਕੀ ਹੈ? ਦੂਜਾ ਤਰੀਕਾ ਨਸ਼ੇ ਤੋਂ ਬੱਚੇ ਮਰਨੋਂ ਬਚਾਉਣ ਦਾ, ਸਾਧੂ ਸਿੰਘ ਜੀ, ਉਹ ਕੀ ਹੈ ਅਜਨਾਲਾ ਸਾਹਿਬ? ਜਿਹੜਾ ਟੀਕਾ ਲਾਉਂਦਾ ਮਾਤਾ ਟੀਕਾ, ਉਹਦੀ ਉਮਰ 2.5 ਸਾਲ ਹੈ, ਜਦੋਂ ਟੀਕਾ ਲਾਉਣ ਲੱਗਦਾ ਉਹ 2.5 ਸਾਲਾਂ ਬਾਅਦ ਮਰ ਜਾਂਦਾ ਹੈ। ਜਿਹੜਾ ਖਾਂਦਾ ਚਿੱਟਾ, ਉਹ ਮਾਤਾ 3 ਸਾਲਾਂ ਬਾਅਦ ਮਰ ਜਾਂਦਾ ਹੈ। ਜੇ ਕੋਈ ਬਾਹਲਾ ਜਰਵਾਨ ਹੈ, ਤਕੜਾ, ਉਹ 3.5 ਸਾਲ ਲਾਉਂਦਾ ਜਾਂ 4। ਜਿਹੜਾ ਲਾਉਂਦਾ ਸਮੈਕ, ਉਹ ਵੀ 3 ਜਾਂ 4 ਸਾਲ। ਜਿਹੜਾ ਖਾਂਦਾ ਕੈਪਸੂਲ ਸਿਗਨੇਚਰ ਦਾ, ਉਹ 5-6 ਸਾਲ। ਉਹ ਬਾਈ ਸੁਣਿਓ ਧਿਆਨ ਨਾਲ, ਇਹ ਛੱਡ ਨਹੀਂ ਸਕਦੇ। ਜਿਹਦੇ ਸੰਘ 'ਚ ਚਿੱਟਾ ਲੰਘ ਗਿਆ, ਉਹ ਛੱਡ ਨਹੀਂ ਸਕਦਾ। ਅੱਛਾ, ਤੁਸੀਂ ਸਰਕਾਰ ਕੀ ਕਰਦੀ ਹੈ? ਪਰਚੇ ਦੇ ਦਿਓ, ਪੁਲਿਸ ਫੜ ਲਓ, ਤਾਂ ਵੀ ਨਹੀਂ ਛੁੱਟ ਸਕਦਾ। 50,000 ਪਰਚਾ ਦੇਤਾ ਭਗਵੰਤ ਮਾਨ ਨੇ। ਕਿਉਂ? ਪਰਚੇ ਨਾਲ ਕੀ ਹੁੰਦਾ ਹੈ? ਜਿਹੜਾ ਮੁੰਡਾ ਨਸ਼ਾ ਕਰਦਾ, ਉਹਦੀ ਮਾਂ ਨੂੰ ਤੇ ਉਹਦੇ ਪਿਓ ਨੂੰ ਉਹਦੇ ਮਗਰ ਜਾਣਾ ਹੀ ਪੈਂਦਾ, ਭਾਵੇਂ ਜਿੰਨਾ ਮਰਜ਼ੀ ਮਾੜਾ ਹੋਵੇ। ਸਹੀ ਗੱਲ ਹੈ ਕਿ ਝੂਠੀ ਹੈ? ਅੱਛਾ, ਜਦੋਂ ਉਹ ਜਾਂਦੀ ਹੈ, ਦਿਹਾੜੀ ਛੱਡ ਕੇ ਜਾਂਦੀ ਹੈ, ਤੇ ਉਹਦਾ ਕਚਹਿਰੀਆਂ 'ਚ ਪੈਸੇ ਲੱਗਦੇ ਆ, ਵਕੀਲ ਲੁੱਟ ਕੇ ਖਾ ਜਾਂਦਾ ਹੈ ਤੇ ਜੇਲ੍ਹਾਂ 'ਚ ਮੁਲਾਕਾਤਾਂ ਤੇ ਲੱਗ ਜਾਂਦੇ ਆ। ਮੁੰਡਾ ਤਾਂ ਮਰਦਾ ਹੀ ਮਰਦਾ ਹੈ, ਉਹ ਤਾਂ ਨਸ਼ਾ ਛੁੱਟਿਆ ਤਾਂ ਹੈ ਨਹੀਂ, ਤੇ ਮਾਂ ਪਿਓ ਵੀ ਮਰ ਜਾਂਦਾ ਕਿਉਂਕਿ ਉਹਦੇ ਅੱਧੇ ਪੈਸੇ ਤਾਂ ਇਸ ਕੰਮ ਤੇ ਲੱਗ ਜਾਂਦੇ ਆ।
ਜਿਹੜੀਆਂ ਸਰਕਾਰਾਂ ਸਾਡੀਆਂ, ਇਹਨਾਂ ਨੇ ਰੋਲ ਕੇ ਰੱਖ ਦਿੱਤਾ। ਸਾਡੇ ਹਾਲਾਤ ਜਿਹੜੇ ਅੱਜ ਬਹੁਤ ਬੁਰੇ ਹੋ ਰਹੇ ਆ, ਪਰ ਮੇਰੇ ਖਿਆਲ ਹੈ ਕਿ ਸੰਗਤਾਂ 'ਚ ਅੱਜ ਵੀ ਬੜਾ ਜਜ਼ਬਾ ਵਾ। ਜਦੋਂ 2024 ਚ ਆਪਾਂ ਤੁਹਾਡੇ ਕੋਲ ਆਏ ਸੀ, ਤੁਸੀਂ ਬਹੁਤ ਵੱਡਾ ਸਾਥ ਦਿੱਤਾ ਕਿ ਉਦੋਂ ਵੀ ਇਹ ਜਿਹੜੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਸੀ, ਉਹਨਾਂ ਦੇ ਤੁਸੀਂ ਗੋਡੇ ਲਵਾ ਦਿੱਤੇ ਸੀ ਤੇ ਤੁਸੀਂ ਬੜੀ ਆਪਣੀ ਜਾਗਦੀ ਜ਼ਮੀਰ ਦਾ, ਚੜ੍ਹਦੀ ਕਲਾ ਦਾ ਸਬੂਤ ਦਿੱਤਾ ਕੌਮ ਨਾਲ ਖੜ ਕੇ। ਤੇ ਹੁਣ ਵੀ ਆਪਣੇ ਹਾਲਾਤ ਤੁਸੀਂ ਦੇਖਦੇ ਕਿ ਜਿਹੜੇ ਅੱਜ ਵਿਕਾਸ ਦੀਆਂ ਗੱਲਾਂ ਕਰਦੇ ਜੀ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਜਾਂ ਝੂਠੇ ਲਾਰੇ ਆਪਾਂ ਨੂੰ ਲਾ ਕੇ ਪਿਛਲੀ ਵਾਰ ਆਪਣੇ ਕੋਲ ਵੋਟਾਂ ਲਈਆਂ। ਅੱਜ ਵੀ ਲੋਕਾਂ ਦੇ ਘਰਾਂ 'ਚ ਪਾਣੀ ਤੁਰਿਆ ਫਿਰਦਾ, ਸੜਕਾਂ ਤੇ ਪਾਣੀ ਆ ਤੇ ਝਬਾਲ 'ਚ ਹੁਣ ਵੇਖੋ ਕੀ ਬਣ ਰਿਹਾ। ਤੇ ਇਹ ਸਾਰਾ ਕੁਝ ਸਾਨੂੰ ਇੱਕ ਮੂਰਖ ਬਣਾਉਣ ਵਾਲੀ ਗੱਲ ਕੀਤੀ ਜਾ ਰਹੀ ਹੈ। ਕਰ ਕੁਝ ਨਹੀਂ ਰਹੇ ਤੇ ਬਸ ਲੋਕਾਂ ਨੂੰ ਅਖਬਾਰਾਂ 'ਚ, ਟੀਵੀ ਤੇ ਜੀ ਪੰਜਾਬ ਨੂੰ ਤੇ ਅਸੀਂ ਸੋਨੇ ਦਾ ਬਣਾ ਦਿੱਤਾ ਜੀ, ਅਸੀਂ ਉਹ ਕਰ ਦਿੱਤਾ। ਤੇ ਜੋ ਲੋਕਾਂ ਦੇ ਹਾਲਾਤ ਦੇਖਦੇ ਆ, ਦਵਾਈ ਖਾਣੋਂ ਲੋਕ ਮਰ ਰਹੇ ਆ, ਸਾਡੀ ਨੌਜਵਾਨੀ ਨਸ਼ਿਆਂ 'ਚ ਜਾਣਬੁੱਝ ਕੇ ਮਾਰਿਆ ਜਾ ਰਿਹਾ ਜੀ।
ਹੋਰ ਕੋਈ ਚੀਜ਼ ਮਿਲੇ ਨਾ ਮਿਲੇ, ਨਸ਼ਾ ਹਰ ਜਗ੍ਹਾ ਤੇ ਮਿਲਦਾ। ਤੇ ਇਸ ਕਰਕੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਮਾਵਾਂ ਨੂੰ ਪਤਾ ਹੈ ਕਿ ਜਿਨ੍ਹਾਂ ਦੇ ਘਰ 'ਚ ਨਸ਼ਾ, ਉਹਨਾਂ ਦੇ ਘਰਾਂ ਦੀ ਹਾਲਾਤ ਕੀ ਹੈ। ਨਸ਼ਾ ਸਾਡਾ ਸਾਰਾ ਕੁਝ ਹੀ ਤਬਾਹ ਕਰ ਜਾਂਦਾ। ਸਾਡੇ ਘਰ ਬਾਰ ਲੁੱਟੇ ਜਾਂਦੇ, ਸਾਡੇ ਘਰ ਦੇ ਸਾਡੇ ਬੱਚੇ ਸਾਡਾ ਸਮਾਨ ਵੇਚ ਕੇ, ਘਰ ਬਾਰ ਵੇਚ ਕੇ ਵੀ ਸਾਡੇ ਮਾਂ ਪਿਓ ਨੂੰ ਆਪ ਹੀ ਮਰ ਜਾਂਦੇ ਆ ਤੇ ਸਾਡੇ ਮਾਂ ਪਿਓ ਨੂੰ ਵੀ ਰੋਲਣ ਜੋਗਾ ਲੋਕਾਂ ਦੇ ਮੰਗਤੇ ਬਣਾਉਂਦੇ, ਉਹ ਕਿੱਥੇ ਕਿੱਥੇ ਥਾਂ ਥਾਂ ਤੇ ਰੋਲਣ। ਤੇ ਇਹ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਅਸੀਂ ਰਾਜੇ ਬਣਾਇਆ। ਇਹ ਇਹਨਾਂ ਦੇ ਘਰਾਂ ਦੇ ਹਾਲਾਤ ਵੇਖੋ ਕਿੰਨੀ ਛੇਤੀ ਸੁਧਰ ਜਾਂਦੇ ਆ। ਮਿੰਟੋ ਮਿੰਟੀ ਜਿਹੜੇ ਕੱਲ ਕੱਲ ਸਾਈਕਲਾਂ ਤੇ ਚੜੇ ਫਿਰਦੇ ਸੀ, ਅੱਜ ਬੜੀਆਂ ਬੜੀਆਂ ਜਿਹੜੀ ਗੱਡੀਆਂ 'ਚ, ਬੜੇ ਬੜੇ ਕੋਠੀਆਂ, ਬੜੇ ਬੜੇ ਕਾਰੋਬਾਰ ਉਹਨਾਂ ਦੇ ਹੋ ਗਏ। ਤੇ ਸਾਡੀ ਹਾਲਾਤ ਦਿਨ ਬ ਦਿਨ ਥੱਲੇ ਗਿਰਕਦੀ ਜਾਂਦੀ ਹੈ। ਅਸੀਂ ਰੋਟੀ ਤੋਂ ਆਤਰੇ ਹਾਂ, ਦਵਾਈ ਤੋਂ ਆਤਰੇ ਹਾਂ। ਤੇ ਜੇ ਸਾਡੇ ਨੌਜਵਾਨਾਂ ਨੂੰ ਇੱਕ ਪਾਸੇ ਕਹਿ ਰਹੇ ਜੀ ਨਸ਼ਾ ਛਡਾਉਣਾ, ਨਸ਼ੇ ਦੇ ਨਾਲ ਦੇ ਹੋਰ ਸਾਡੇ ਨੌਜਵਾਨਾਂ ਨੂੰ ਨਸ਼ੇ ਦੀਆਂ ਗੋਲੀਆਂ ਤੇ ਲਾਇਆ ਜਾ ਰਿਹਾ ਕਿ ਉਹ ਕਾਹੇ ਜੋਗੇ ਨਾ ਰਹਿਣ। ਇਹ ਕਰਕੇ ਆਪਾਂ ਸਾਰੇ ਜਾਣੇ ਇਹਨਾਂ ਦੀਆਂ ਚਾਲਾਂ ਨੂੰ ਸਮਝੀਏ ਤੇ ਆਪਣੇ ਇਹਨਾਂ ਨੇ ਹੁਣ ਸਾਨੂੰ ਬੜਾ ਲਾਲਚ ਵੀ ਦੇਣਾ ਵੀ ਤੁਹਾਨੂੰ ਪੈਸੇ ਦੇ ਦਿੰਦੇ ਆ, ਨਸ਼ਾ ਦੇ ਦਿੰਦੇ ਆ ਜਾਂ ਤੁਹਾਨੂੰ ਆਹ ਚੀਜ਼ਾਂ ਦੇ ਦਿੰਦੇ ਆ ਤੇ ਸਾਨੂੰ ਵੋਟ ਪਾ ਦਿਓ। ਪਰ ਜੇ ਆਪਾਂ ਇਹਨਾਂ ਨੂੰ ਵੋਟ ਪਾ ਦਿੱਤੀ ਤੇ ਇਹਨਾਂ ਨੇ ਸਾਨੂੰ ਫੇਰ ਬਰਬਾਦ ਕਰਨਾ। ਆਪਾਂ ਥੋੜੇ ਜਿਹੇ ਸਮੇਂ ਲਈ ਆਹ 10-15 ਦਿਨ ਦੀ ਗੱਲ ਹੈ, ਉਦੋਂ ਬਾਅਦ ਚ ਇਹਨਾਂ ਨੇ ਆਪਾਂ ਨੂੰ ਨਹੀਂ ਲੱਭਣਾ। ਇਸ ਕਰਕੇ ਆਪਾਂ ਹੁਣ ਇਹਨਾਂ ਦੀ ਕਿਸੇ ਗੱਲ 'ਚ ਵੀ ਕੋਈ ਲਾਲਚ ਦੇਣ, ਕੋਈ ਡਰਾਵਾ ਦੇਣ, ਪਰਵਾਹ ਨਾ ਕਰੀਏ। ਵੋਟ ਤੇ ਆਪਾਂ ਉੱਥੇ ਜਾ ਕੇ ਵੋਟ ਹੀ ਪਾਉਣੀ ਆ ਨਾ। ਠੀਕ ਹੈ ਕਿ ਜੇ ਕੋਈ ਬਹੁਤੀ ਮਜਬੂਰੀ ਬਣਦੀ ਹੈ, ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਪਰ ਤੁਸੀਂ ਸੋਚੋ ਕਿ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣਾ ਵਾ, ਸਾਡਾ ਸਭ ਤੋਂ ਪਹਿਲਾ ਫਰਜ਼ ਹੈ, ਕਿਉਂਕਿ ਉਹ ਤੋਂ ਬਿਨਾਂ ਸਾਡਾ ਸਾਰਾ ਕੁਝ ਹੀ ਖਤਮ ਹੋ ਜਾਣਾ। ਜੇ ਨੌਜਵਾਨੀ ਨਾ ਰਹੀ ਤੇ ਅਸੀਂ ਮਾਂ ਪਿਓ ਬਾਕੀ ਕੀ ਕਰਨਗੇ? ਇਸ ਕਰਕੇ ਆਪਾਂ ਸਾਰੇ ਜਿਹੜੇ ਸਾਡਾ ਅਸੀਂ ਤੁਹਾਡੇ ਨਾਲ ਵਾਅਦਾ ਕਰ।